ਇੱਥੇ ਜੀ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਨੇ ਫਸਿਆਂ ਬੰਨ੍ਹ ਤੇ ਚਮਕੌਰ ਸਾਹਿਬ। ਰਾਤ ਨਾਲੋਂ ਵੀ ਦੇਖ ਲਓ ਕਿੰਨਾ ਬੰਨ੍ਹ ਚੱਕਤਾ। ਜੇ ਰਾਤ ਨੌਜਵਾਨ ਮੌਕਾ ਨਾ ਸਾਂਭਦੇ ਤਾਂ ਇਹ ਜਿਹੜਾ ਤਿੰਨ ਹਲਕਿਆਂ ਦੇ ਇਲਾਕੇ ਨੂੰ ਨੁਕਸਾਨ ਹੋਣਾ ਸੀਗਾ, ਚਮਕੌਰ ਸਾਹਿਬ, ਸਮਰਾਲਾ ਹਲਕਾ ਤੇ ਸਾਹਨੇਵਾਲ ਹਲਕਾ। ਹੁਣ ਵੀ ਬੇਨਤੀ ਹੈ ਵੀਰੋ, ਇੱਥੇ ਪਹੁੰਚੋ ਵੱਧ ਤੋਂ ਵੱਧ। ਉਹ ਸਾਹਮਣੇ ਵਾਲੀ ਟੱਕਰ ਦੇ ਵਿੱਚ ਪਾਣੀ ਵੱਜ ਕੇ ਘੁੰਮਦਾ ਵਾ, ਇੱਥੇ ਆ ਕੇ ਫਿਰ ਗੇੜੇ ਖਾਂਦਾ। ਉਹ ਦੇਖੋ ਕਿਵੇਂ ਗੇੜੇ ਖਾਣ ਲੱਗਿਆ ਹੋਇਆ ਤੇ ਫਿਰ ਇਹ ਬੰਨ੍ਹ ਨੂੰ ਖਾਰ ਪਾਉਂਦਾ ਜੀ। ਆ ਜਿੰਨੇ ਵੀ ਜਾਲ ਲਾ ਕੇ ਅਸੀਂ ਇੱਥੇ ਕੰਧਾਂ ਬਣਾ ਰਹੇ ਹਾਂ, ਸਾਰੀਆਂ ਫਿਰ ਵਿੱਚ ਸਿੱਟ ਲੈਂਦਾ।